ਹਾਏ ਬਦਲ ਲਈ ਏ ਜਾਂ ਫਿਰ ਤੇਰੀ ਆਦਤ ਪਹਿਲਾਂ ਵਰਗੀ ਏ? ਕੀ ਅੱਜ ਵੀ ਤੈਨੂੰ ਸਾਡੇ ਨਾਲ ਮੁਹੱਬਤ ਪਹਿਲਾਂ ਵਰਗੀ ਏ? ਕੀ ਅੱਜ ਵੀ ਤੈਨੂੰ ਸਾਡੇ ਨਾਲ ਮੁਹੱਬਤ ਪਹਿਲਾਂ ਵਰਗੀ ਏ? ਕੀ ਅੱਜ ਵੀ ਚੇਤੇ ਤੈਨੂੰ ਸਫ਼ਰ ਕੀਤਾ ਬੱਸਾਂ ਮਿੰਨੀਆਂ ਦਾ? ਹਾਏ ਵਿੱਚ ਕਲਾਸ ਦੇ ਪਿੱਛੇ ਬਹਿ ਕੇ ਇਕੱਠਿਆਂ ਨੇ ਖਾਧੀਆਂ ਪਿੰਨੀਆਂ ਦਾ। ਮੇਰੇ ਵਿੱਚ ਤਾਂ ਅੱਜ ਵੀ ਅੜੀਏ ਸ਼ਰਾਫਤ ਪਹਿਲਾਂ ਵਰਗੀ ਏ। ਕੀ ਅੱਜ ਵੀ ਤੈਨੂੰ ਸਾਡੇ ਨਾਲ ਮੁਹੱਬਤ ਪਹਿਲਾਂ ਵਰਗੀ ਏ? ਕੀ ਅੱਜ ਵੀ ਜੋੜ ਕੇ ਲਿਖਦੀ ਏ ਤੂੰ ਅੱਖਰ ਦੋਹਾਂ ਦੇ ਨਾਵਾਂ ਦੇ, ਜਾਂ ਚੇਤੇ ਭੁੱਲ ਭੁਲਾ ਗਈ ਏ ਤੂੰ ਸਾਡੇ ਪਿੰਡ ਦਿਆਂ ਰਾਵਾਂ ਦੇ? ਜਾਂ ਉੱਠਦੀ ਬਹਿੰਦੀ ਹੁਣ ਵੀ ਉਹ ਸਭ ਥਾਵਾਂ ਚੇਤੇ ਕਰਦੀ ਏ? ਕੀ ਅੱਜ ਵੀ ਤੈਨੂੰ ਸਾਡੇ ਨਾਲ ਮੁਹੱਬਤ ਪਹਿਲਾਂ ਵਰਗੀ ਏ? ਕੀ ਅੱਜ ਵੀ ਤੈਨੂੰ ਸਾਡੇ ਨਾਲ ਮੁਹੱਬਤ ਪਹਿਲਾਂ ਵਰਗੀ ਏ?